ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ, ਆਹ ਟਰੈਕਟਰ ਖੜਾ ਸੀ ਆਪਣੇ ਭਰਾ ਸੋਹੀ ਟਰੈਕਟਰ, ਸਤਨਾਮ ਸੋਹੀ ਟਰੈਕਟਰ ਜੀ ਕੋਲੇ, ਤੇ ਆਹ ਉਹਨਾਂ ਦਾ ਨੰਬਰ ਆ ਜੇ ਕਿਸੇ ਭਰਾ ਨੂੰ 744 ਦੀ ਲੋੜ ਆ। ਬਹੁਤ ਵਧੀਆ ਟਰੈਕਟਰ ਆ ਯਾਰ, ਚਾਰੇ ਟਾਇਰ ਨਾਲ ਦੇ ਹੈਗੇ, 20 ਮਾਡਲ ਹੈਗਾ ਤੇ ਪੂਰਾ ਸੋਹਣਾ ਟਰੈਕਟਰ ਵੀ ਹੈਗਾ।
ਚਾਰੇ ਟਾਇਰ ਨਾਲ ਦੇ ਆ।
ਦੇਖੋ ਲਿੰਕਾਂ ਲੁੰਕਾਂ ਦੀ ਕੰਡੀਸ਼ਨ ਕਹੇ ਪੂਰੀ ਵਧੀਆ ਵੀ, ਐ ਨਹੀਂ ਹੈਗਾ ਉਹ ਰਫ ਟਫ ਜਿਹਾ ਕਰਿਆ ਪਿਆ ਹੈਗਾ। ਟਰੈਕਟਰ ਪੂਰਾ ਵਧੀਆ ਜ਼ਿਮੀਂਦਾਰੀ 'ਚ ਹੀ ਚੱਲਿਆ ਹੋਇਆ ਹਨਾ ਜੀ?
ਹਾਂ ਹਾਂ, ਚਾਰੇ ਟਾਇਰ ਨਾਲ ਦੇ।
ਚਾਰੇ ਟਾਇਰ ਨਾਲ ਦੇ। ਬਾਕੀ ਜੇ ਵਧੀਆ ਵੱਡਾ ਹੈਵੀ ਬੰਪਰ ਲੱਗਿਆ ਹੋਇਆ ਹੈਗਾ, ਸਪੈਸ਼ਲ ਲਵਾਇਆ।
ਵਧੀਆ ਬੰਪਰ ਲੱਗਿਆ ਹੋਇਆ ਸਪੈਸ਼ਲ ਬੰਦੇ ਨੇ ਆਪ।
ਤੇ ਸੋਹ ਸੂਹ ਦਾ ਰੰਗ ਦੇਖ ਲਓ ਕਿੰਨਾ ਸੋਹਣਾ ਸਾਫ ਆ, ਚਾਹੇ ਮੂੰਹ ਦੇਖ ਲੈ ਇੱਕ ਟਾਈਮ ਖੜ ਕੇ। ਤੇ ਆਹ ਦੇਖੋ, ਕੋਈ ਕੋਈ ਨਿਊਜ਼ਲ ਨਹੀਂ ਖੁੱਲੀ, ਕਿਤੋਂ ਪੰਪ ਨਹੀਂ ਖੁੱਲਿਆ, ਜਮਾ ਸੀਲ ਟਰੈਕਟਰ, ਕਿਤੇ ਵੀ ਚਾਬੀ ਨਹੀਂ ਲੱਗੀ।
ਚਾਬੀ ਨੀ ਲੱਗੀ।
ਤੇ ਪਈ ਹੋਵੇ ਤਾਂ ਇੱਕ ਵਾਰੀ ਕਲੱਚ ਪਲੇਟ ਭਾਵੇਂ ਪਈ ਹੋਵੇ, ਨਹੀਂ ਮੇਰੇ ਹਿਸਾਬ 'ਚ ਤਾਂ ਪਈ ਨਹੀਂ ਹਜੇ ਕਿਤੇ ਵੀ ਟਰੈਕਟਰ ਦੇ ਕੋਈ ਵੀ ਚਾਬੀ, ਕਿਤੇ ਵੀ ਨਟ ਤੇ ਕਿਸੇ ਵੀ ਤੁਸੀਂ ਚੈੱਕ ਕਰ ਲਓ, ਕਿਤੇ ਵੀ ਤੁਹਾਡੇ ਜਿੱਥੇ ਤੁਸੀਂ ਆਪਦਾ ਯਕੀਨ ਕਰ ਸਕਦੇ ਹੋਗੇ। ਤੇ ਸਾਰਾ ਓਰੀਜਨਲ ਆ ਟਰੈਕਟਰ। ਆਹ ਟਾਇਰ ਪਏ ਆ, ਘੱਟੋ ਘੱਟ 70 ਪੈਸੇ ਟਾਇਰ ਪਏ ਆ ਨਾਲ ਦੇ ਹਜੇ, ਜਮਾ ਬਾਹੀ ਤੇ ਚੱਲਿਆ ਹੋਇਆ, ਜਮਾ ਨਿਰੀ ਪੂਰੀ ਬਾਹੀ ਤੇ। ਮਗਰਿਆੜਾਂ ਦੀ ਹਾਲਾਤ ਦੇਖੋ, ਤੇ ਸਪੀਕਰ ਸਪੂਕਰ ਲੱਗੇ ਹੋਇਆ ਉੱਤੇ। ਤੇ ਆਹ ਦੇਖੋ ਇੰਜਨ ਦੀ ਕੰਡੀਸ਼ਨ ਵਿੱਚੋਂ, ਤੇ ਆਹ ਐਂਡ ਵੀ ਹਜੇ ਤੱਕ ਨਾਲ ਦੇ ਆ ਸਾਰੇ। ਮਾੜੇ ਸੰਦ ਦੀ ਤਾਂ ਬਾਈ ਆਪਾਂ ਆਪ ਹੀ ਨਹੀਂ ਵੀਡੀਓ ਬਣਾਉਂਦੇ, ਠੀਕ ਆ। ਤੇ ਆਹ ਦੇਖੋ ਬਾਕੀ ਆਹ ਚੀਜ਼ਾਂ ਤੋਂ ਟਰੈਕਟਰ ਦਾ ਚਲਾਈ ਦਾ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਚੱਲਿਆ ਹੈਗਾ। ਦੇਖੋ ਬ੍ਰੇਕਾਂ ਵਾਲੇ ਪੈਡਲ ਦਾ ਹਜੇ ਰੰਗ ਨਹੀਂ ਲਿਆ ਪੈਰਦਾਨਾਂ ਤੋਂ, ਤੇ ਵੀ ਪੂਰਾ ਸਫਾਈ 'ਚ ਟਰੈਕਟਰ ਚੱਲਿਆ ਹੋਇਆ ਹੈਗਾ। ਤੇ ਇਹਦਾ ਬਾਈ ਤੁਹਾਨੂੰ ਮੁੱਲ ਵੀ ਦੱਸ ਦਿਆਂਗੇ। ਪਹਿਲਾਂ ਇੱਧਰਲੀ ਸਾਈਡ ਤੋਂ ਵੀ ਦੇਖ ਲਓ ਟਰੈਕਟਰ, ਦੇਖੋ ਕਿੱਡਾ ਹੈਵੀ ਦਾ ਪਹਿਲਾਂ ਬੰਪਰ ਲੱਗਿਆ ਹੋਇਆ, ਤੇ ਡਬਲ ਪੰਪ 'ਚ ਪ੍ਰੈਸ ਸਟੀਅਰਿੰਗ ਹੈਗਾ, ਸਾਰਾ ਕੁਛ ਆ A to Z। ਤੇ ਮੁੱਲ ਇਹਦਾ ਹੈਗਾ ਗਾ 5,35,000 ਰੁਪਈਆ। ਜੇ ਕਿਸੇ ਭਰਾ ਨੇ ਲੈਣਾ ਗਾ ਤਾਂ ਵੀਰ ਦਾ ਆਪਣੇ ਦਾ ਨੰਬਰ ਆ। ਤੇ ਸਤਨਾਮ ਸੋਹੀ ਟਰੈਕਟਰਸ ਪਟਿਆਲੇ ਖੜਾ ਗਾ। ਤੇ ਜੇ ਕਿਸੇ ਨੇ ਸੌਦਾ ਕਰਨਾ ਤਾਂ ਆ ਕੇ ਚਲਾ ਕੇ ਫੇਰ ਬਾਈ ਉਹ ਕਰਿਓ। ਫੋਨ ਕਰਕੇ ਆਏ ਤਾਂ ਜ਼ਰੂਰ ਪੁੱਛ ਲਿਓ ਵੀ ਖੜਾ ਕਿ ਵਿਕ ਗਿਆ, ਵਿਕ ਬਹੁਤ ਛੇਤੀ ਜਾਂਦੇ ਇਹਨਾਂ ਕੋਲ ਟਰੈਕਟਰ। ਤੇ ਵੀ ਪਰ ਐਂ ਨਾ ਹੋਵੇ ਫੋਨ ਲਾ ਕੇ ਉਹੀ ਸਵਾਦ ਕੁੱਟੀ ਜਾਓ, ਇੰਨੇ ਦਾ ਦੇਣਾ, ਇੰਨੇ ਦਾ ਦੇਣਾ, ਉਹ ਗੱਲ ਮਾੜੀ ਆ ਤੁਹਾਡੀ। ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।